ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਭਲੂਰ ਬੱਕਰਾ ਮੰਡੀ ਤੇ ਸੂਰੇਵਾਲਾ ਬੱਕਰਾ ਮੰਡੀ ਦੇ ਓਨਰ ਪਹੁੰਚੇ ਆ ਤੇ ਹੁਣ ਇਹਨਾਂ ਨੇ ਦੋਸਤੋ ਵਪਾਰੀਆਂ ਲਈ ਗਿਫਟ ਰੱਖੇ ਆ, ਜਿਹੜਾ ਸਭ ਤੋਂ ਵੱਧ ਸੌਦੇ ਕਰਿਆ ਕਰੂਗਾ। ਤੇ ਬਾਕੀ ਆਪਾਂ ਪਵਨ ਨਾਲ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜਿੰਨੇ ਵੀ ਭਲੂਰ ਬੱਕਰਾ ਮੰਡੀ ਦੇ ਬੱਕਰੀ ਪਾਲਕ ਵੀਰ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੂਰੇਵਾਲਾ ਬੱਕਰਾ ਮੰਡੀ ਸ਼੍ਰਾ- ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਪੁਰਾਣੀ ਤੇ ਮਸ਼ਹੂਰ ਮੰਡੀ ਆ ਤੇ ਬਹੁਤ ਵਧੀਆ ਵਪਾਰੀ ਵੀਰ ਪਹੁੰਚਦੇ ਆ। ਮਾਲ ਵੀ ਪੂਰਾ ਸਿਰਾ ਆਉਂਦਾ ਬਾਈ ਬੀਟਲ ਦੇ ਵਿੱਚ, ਬਰਬਰੀ ਦੇ ਵਿੱਚ। ਕਿਸੇ ਵੀ ਭਰਾ ਭਰਾ ਨੇ ਕਿਸੇ ਵੀ ਕਿਸਮ ਦਾ ਮਾਲ ਖਰੀਦਣਾ ਹੋਵੇ ਦੇ ਵਿੱਚ ਮਾਲ ਖਰੀਦ ਸਕਦਾ ਹੈਗਾ। ਤੇ ਦੋਸਤੋ, ਤੁਹਾਨੂੰ ਇੱਕ ਖੁਸ਼ਖਬਰੀ ਦੇਣ ਲੱਗਿਆ ਵਪਾਰੀ ਵੀਰਾਂ ਨੂੰ। ਪੰਦਰਾਂ ਸੌਦੇ ਇਕੱਲਾ ਨਰੋਲ ਬੰਦਾ ਕਰਦਾ, ਉਹਨੂੰ ਪੱਖੇ ਚੱਕਵੇਂ ਦਿੱਤੇ ਜਾਣਗੇ ਇਨਾਮ ਵਜੋਂ। ਕਿੰਨੇ ਵੀ ਭਰਾ ਸੌਦੇ ਕਰਨਗੇ, ਹਰੇਕ ਬੰਦੇ ਨੂੰ ਇੱਕ ਪੱਖਾ ਆਪਾਂ ਇਨਾਮ ਦੇ ਵਿੱਚ ਦੇਣਾ ਗਾ। ਤੇ ਮਿੱਤਰੋ, ਖਿੱਚ ਲਓ ਤਿਆਰੀਆਂ ਕਿ ਪੱਖਿਆਂ ਦੇ ਨਾਲ ਨਾਲ ਹੀ ਮਸ਼ਹੂਰ ਹੋਈ ਸੀ ਸੂਰੇਵਾਲਾ ਬੱਕਰਾ ਮੰਡੀ। ਤੇ ਬਾਈ ਨਿੰਮਾ ਖੜੇ ਆ ਆਪਣੇ ਨਾਲ, ਜਿਹੜੇ ਕਿ ਸੱਤ ਪੱਖਿਆਂ ਦੇ ਜੇਤੂ ਗਏ ਆ। ਕਿ ਕੀ ਪ੍ਰਬੰਧ ਹੁੰਦੇ ਆ ਮੰਡੀ ਦੇ?
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪ੍ਰਬੰਧ ਬਾਈ ਵਧੀਆ, ਛਾਂ ਦਾ, ਰੋਟੀ ਦਾ, ਚਾਹ ਦਾ, ਪਾਣੀ ਦਾ ਨੇ। ਪੱਖਿਆਂ ਦਾ ਬਾਈ ਪੂਰਾ ਰਿਕਾਰਡ ਉੱਥੋਂ ਦਾ। ਸੱਤ ਪੱਖੇ ਆਪਾਂ ਲਏ ਸੀ ਸੌਦਿਆਂ ਦੇ ਵਿੱਚ। ਖਰੀਦੋ ਵੀ ਤੇ ਮਾਲ ਵੇਖੋ ਵੀ।
ਕਪਤਾਨ ਨੇ ਵੀ ਲਏ ਨੇ, ਕਪਤਾਨ ਇੱਕ।
ਹਾਂ, ਇੱਕ ਇੱਕ ਕਪਤਾਨ ਨੇ ਦੋ
ਬੋਲੋ, ਦਿਓ ਜਾਣਕਾਰੀ ਤੁਸੀਂ ਵੀ।
ਬੱਕਰੀ ਵੀ ਮਿਲੀ, ਬੱਕਰੀ ਵੀ ਮਿਲੀ।
ਪੱਠ ਵੀ ਜਿੱਤਿਆ ਸੀ ਇਹ।
ਬਾਕੀ ਬਈ ਜੇ ਆਪਾਂ ਗੱਲ ਪ੍ਰਬੰਧਾਂ ਦੀ ਕਰੀਏ ਤਾਂ ਲੰਗਰ ਪਾਣੀ ਦਾ, ਚਾਹ ਪਾਣੀ ਦਾ, ਛਾਂ ਦਾ ਪੂਰਾ ਫੁੱਲ ਪ੍ਰਬੰਧ ਆ ਕੇ ਆਪਣੇ ਕੋਲ ਇੱਥੇ ਨਾ ਖਰੀਦਦਾ, ਕਿਸੇ ਕੋਲ ਲਿਜਾਣ ਵਾਸਤੇ ਕੋਈ ਸਾਧਨ ਨਹੀਂ ਹੈਗਾ। ਨੇ ਜਿੰਨਾ ਚਿਰ ਅਗਲੇ ਦੇ ਘਰੇ ਮਾਲ ਨਹੀਂ ਪਹੁੰਚਦਾ, ਓਨਾ ਚਿਰ ਜ਼ਿੰਮੇਵਾਰੀ ਸੂਰੇਵਾਲਾ ਬੱਕਰਾ ਮੰਡੀ ਕਮੇਟੀ ਦੀ ਹੁੰਦੀ ਹੈ। ਜਦੋਂ ਬਾਈ ਦੇ ਘਰੇ ਮਾਲ ਪਹੁੰਚ, ਉਦੋਂ ਤੱਕ ਸਾਡੀ ਜ਼ਿੰਮੇਵਾਰੀ ਹੁੰਦੀ ਆ। ਤੇ ਵਧੀਆ ਸੇਫ ਮਾਲ ਪਹੁੰਚਦਾ ਬਾਈ, ਜਿਹੜਾ ਆਪਾਂ ਕੋਈ ਸਾਧਨ ਕਰਵਾ ਕੇ ਦਿੰਦੇ ਆਗੇ। ਤੇ ਵੱਧ ਤੋਂ ਵੱਧ ਪ੍ਰਬੰਧ।